ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਬਲਵਿੰਦਰ ਕੌਰ।
ਕਿਹੜਾ ਪਿੰਡ ਹੈ?
ਪਿੰਡ ਪੱਖੋਕੇ ਟਾਹਲੀ ਸਾਹਿਬ।
ਮਾਤਾ ਜੀ, ਕੀ ਹਾਲਾਤ ਸੀ ਜਦੋਂ ਪਾਣੀ
ਸਾਡਾ ਅਸੀਂ ਤਾਂ ਸਾਨੂੰ ਤਾਂ ਪਤਾ ਨਹੀਂ ਲੱਗਾ ਪਾਣੀ ਕਿਸ ਟਾਈਮ ਆ ਗਿਆ।
ਜਦੋਂ ਪਾਣੀ ਦਾ ਪਤਾ ਲੱਗਾ, ਫਿਰ ਸਮਾਨ ਸਾਂਭਿਆ ਕਿਸ ਤਰ੍ਹਾਂ?
ਨਹੀਂ, ਸਾਂਭਿਆ ਨਹੀਂ ਗਿਆ, ਏਦਾਂ ਹੀ ਤੇ ਪਿਆ, ਭੱਜ ਕੇ ਗੁਆਂਢੀਆਂ ਦੇ ਘਰ ਬੈਠੇ।
ਮਤਲਬ ਬੜਾ ਔਖਾ ਹੋ ਜਾਂਦਾ ਮਕਾਨ ਬਣਿਆ ਜਿਹੜਾ ਸਾਹਮਣੇ ਖਰਾਬ ਚੀਜ਼ਾਂ ਹੁੰਦੀਆਂ ਹੁਣ ਸਮਾਨ। ਹਾਂਜੀ।
ਕਿਸੇ ਵੱਲੋਂ ਰਾਹਤ ਦੀ ਆਈ ਹੈ, ਕਿਸੇ ਵੱਲੋਂ ਤੁਹਾਨੂੰ ਸਮਾਨ ਮਿਲਿਆ ਜਾਂ?
ਬੜਾ ਔਖਾ ਹੋ ਜਾਂਦਾ ਵਾ।
ਨਹੀਂ, ਵੇਖੋ, ਸਮਾਨ ਉਹ ਸੜਕ ਤੇ ਹੁੰਦੇ ਲੋਕੀ, ਸਾਡੇ ਕੋਲ ਤੁਰਿਆ ਫਿਰਿਆ ਨਹੀਂ ਜਾਂਦਾ ਤੇ ਲੋਕੀ ਲੈਂਦੇ ਆ, ਆਪਾਂ ਹੱਥ ਖੜੇ ਕਰਦੇ ਵੀ ਰਹਿੰਦੇ ਤਾਂ ਵੀ ਨਹੀਂ ਮਿਲਦੇ। ਸਾਡੀ ਇਹ ਵਿਚਾਰੀ ਸਾਡੀ ਕੁੜਮਣੀ ਆ, ਮੇਰੀ ਕੁੜੀ ਦੀ, ਉਹ ਨਾਨੋ ਆਦਮੀ ਉੱਥੋਂ ਵਿਚਾਰੀ ਰਾਸ਼ਨ ਲੈ ਕੇ ਆਈ ਸਾਡੇ ਵਾਸਤੇ, ਖਾਣ ਵਾਸਤੇ ਕੱਪੜੇ ਲਿਆਂਦੇ।
ਮਾਤਾ ਜੀ।
ਬੱਚਿਆਂ ਵਾਸਤੇ।
ਮਾਤਾ ਜੀ, ਬੜਾ ਔਖਾ ਹੋ ਜਾਂਦਾ ਵਾ ਘਰ ਨੂੰ ਬਣਾਉਣਾ। ਪਰ ਘਰ 'ਚ ਕੌਣ ਕੌਣ ਪਰਿਵਾਰ 'ਚ ਤੁਹਾਡੇ ਹੈਗਾ?
ਸਾਡੇ ਅਸੀਂ ਅੱਠ ਜੀ ਆਂ, 10।
ਫਿਰ ਕਿੱਦਾਂ ਗੁਜ਼ਾਰਾ ਕੀਤਾ ਜਦੋਂ ਪਾਣੀ ਆਇਆ?
ਪਾਣੀ ਫਿਰ ਇੱਥੇ ਵੇਖੋ, ਇੱਥੇ ਭੱਜ ਕੇ ਗੁਆਂਢੀਆਂ ਦੇ ਘਰ ਚਲ ਗਏ ਨਾ, ਨਿਆਣੇ ਚੁੱਕੇ ਭੱਜ ਗਏ। ਆਪਣੀ ਜਾਨ ਬਚਾਉਣੀ, ਜੇ ਜਾਨ ਬਚ ਗਈ, ਸਭ ਕੁਝ ਬਚ ਗਿਆ ਸਾਡਾ।
ਤੇ ਜਦੋਂ ਆਏ ਫਿਰ ਸਾਰਾ ਕੁਝ ਖਰਾਬ ਸੀ?
ਸਭ ਕੁਛ ਏਦਾਂ ਹੀ, ਤੀਸਰੇ ਦਿਨ ਪਾਣੀ ਨਿਕਲਿਆ ਲੱਥਾ। ਆਣ ਕੇ ਵਿਚਾਰੇ ਸਾਰੇ ਖੱਪ ਗਏ।
ਮਤਲਬ ਸਮਾਨ ਵੇਖ ਕੇ ਰੋਣ ਆ ਗਿਆ ਨਾ।
ਤੇ ਹੋਰ ਰੋਣਾ ਕਿੱਦਾਂ, ਗਰੀਬ ਬੰਦੇ ਆ, ਬਣਦਾ ਨਹੀਂ। ਸਾਡਾ ਵੀ ਜੀ ਕਰਦਾ ਸੀ ਲੈਂਟਰਾਂ ਤੇ ਬਹੀਏ, ਧੱਕੇ ਕਿਉਂ ਖਾਈਏ।
ਲੈਂਟਰ ਤੇ ਕਿਤੇ ਰਹਿ ਗਏ, ਛੱਤਾਂ ਜਿਹੜੀਆਂ ਹੈਗੀਆਂ ਸੀ, ਉਹ ਵੀ ਚੋਣ ਲੱਗ ਪਈਆਂ।
ਹਾਂਜੀ, ਉਹ ਵੀ ਚੋਣ ਲੱਗ ਪਈਆਂ। ਸਾਰਾ ਵੇਖੋ, ਸਾਰਾ ਬਰਬਾਦ ਹੋ ਗਿਆ ਘਰ, ਕਿੱਦਾਂ ਹੀ ਰਹਾਂਗੇ ਤੇ ਹੁਣ ਡਰ ਆਉਂਦਾ, ਇਹਨਾਂ ਕੰਧਾਂ ਨੇ ਪੁੱਛ ਕੇ ਥੋੜਾ ਡਿੱਗਣੀ ਹੈ। ਸੁੱਤੇ ਪਏ ਭਾਵੇਂ ਸੌਂ ਜਾਈਏ, ਵਹੁਟੀ ਸਾਡੀ ਇੱਥੇ ਸੌਂਦੀ ਆ, ਅਸੀਂ ਕੋਠੇ ਤੇ ਸੌਂਦੇ ਆ।
ਬੜਾ ਔਖਾ ਹੋ ਜਾਂਦਾ।
ਬਹੁਤ ਜ਼ਿਆਦਾ। ਅਸੀਂ ਤੇ ਕੁਝ ਨਾ ਮਰਿਆਂ ਤੇ ਨਾ ਜੀਂਦਿਆਂ ਤੇ ਪਰ।
ਮਾਤਾ, ਕਦੀ ਵੇਖੇ ਸੀ ਏਦਾਂ ਦੇ ਹਾਲਾਤ?
ਨਹੀਂ, 88 ਚ ਵੇਖੇ ਸੀ, ਉੱਧਰ ਸਾਡੀਆਂ ਕੰਧਾਂ ਆਰ ਪਾਰ ਹੋ ਗਈਆਂ ਸੀ।
ਅੱਛਾ ਜੀ।
ਹਾਂਜੀ, 88 ਚ ਆਇਆ ਸੀ ਆਪਾਂ ਇੱਥੇ ਹੀ।
ਉਦੋਂ ਵੀ ਇੰਨੇ ਨੁਕਸਾਨ ਸੀ?
ਹਾਂਜੀ, ਉਦੋਂ ਵੇਖੋ ਜੀ, ਐਵੇਂ ਝੂਠ ਕਿਉਂ ਮਾਰੀਏ, ਉਦੋਂ ਥੋੜਾ ਬਹੁਤਾ ਹੀ, ਸਾਰਾ ਰੁੜ ਰੜ ਗਿਆ ਸੀ, ਫਿਰ ਮੁੜ ਕੇ ਬਣਾਇਆ।
ਇਸ ਤਰ੍ਹਾਂ ਸਮਾਨ ਰੱਖਿਆ ਦਾ, ਇਹ ਸਮਾਨ ਫਿਰ ਲੱਗਦਾ ਤੁਹਾਨੂੰ ਸਹੀ ਨਿਕਲੇਗਾ ਵਿੱਚੋਂ ਕੁਛ?
ਨਹੀਂ ਜੀ, ਕੱਖ ਨਹੀਂ, ਸਭ ਸੁੱਟ ਦਿੱਤਾ, ਪੰਡਾਂ ਬੰਨ੍ਹ ਬੰਨ੍ਹ ਕੇ ਇਹਨਾਂ ਬੈੱਡਾਂ ਦੇ ਵਿੱਚੋਂ ਸਭ ਕੱਢ ਕੇ ਸਭ ਟਰਾਲੀਆਂ ਭਰ ਭਰ ਕੇ ਸੁੱਟੀਆਂ, ਬੱਚਿਆਂ ਨੂੰ ਪਾਉਣ ਨੂੰ ਇੱਕ ਕੱਪੜਾ ਨਹੀਂ ਰਿਹਾ। ਆ ਤਾਂ ਹੀ ਤੁਹਾਨੂੰ ਦੱਸਣ ਡਈ, ਸਾਡੀ ਇਹ ਲੜਕੀ ਹੈ ਬਟਾਲੇ, ਉਹਨਾਂ ਦੀ ਕੁੜਮਣੀ ਹੈ ਤੇ ਸਾਡੀ ਵੀ ਧੀ ਹੈ। ਉਹਨੂੰ ਵੀ ਦੁੱਖ ਹੋਇਆ ਤੇ ਵਿਚਾਰੀ ਲੈ ਕੇ ਆਈ ਕੱਪੜੇ, ਹੁਣੇ ਅਜੇ ਲੈ ਕੇ ਆਏ ਨੇ। ਵੇਖ ਕੇ ਸ਼ਰਮ ਆਉਂਦੀ, ਰੋਣ ਵੀ ਆਉਂਦਾ ਵੀ ਕਿੱਦਾਂ ਦੇ।
ਕੁੜਮ ਤੁਹਾਡੇ ਕੁੜਮ ਆਏ?
ਹਾਂ, ਕੁੜਮ, ਸਾਡੀ ਧੀ ਦੇ ਕੁੜਮ ਨੇ।
ਅੱਛਾ ਜੀ।
ਹਾਂਜੀ, ਨਾਨੋ ਹਰਨੀ ਤੋਂ ਆਏ ਨੇ।
ਉਹਨਾਂ ਨੇ ਤੁਹਾਡੇ ਹਾਲਾਤ ਵੇਖੇ ਤੇ ਫਿਰ?
ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਤੁਸੀਂ? ਕਿਉਂਕਿ ਇਹ ਜਿਹੜਾ ਸਮਾਨ ਤੇ ਚਲੋ ਮਿਲਦਾ ਜਾਂਦਾ, ਮਕਾਨ ਕੌਣ ਬਣਾ ਕੇ ਦਊ?
ਹੋਣੇ ਗਰੀਬਾਂ ਨੇ। ਅਸੀਂ ਲਾਉਂਦੇ ਆਂ ਦਿਹਾੜੀਆਂ ਲਾ ਲਾ ਕੇ, ਤੁਹਾਨੂੰ ਹੁਣ ਪਤਾ ਵੀ ਦਿਹਾੜੀਆਂ ਵੀ, ਕੰਮ ਵੀ ਬੰਦ ਹੋ ਗਏ ਨੇ। ਕਿੱਥੋਂ ਖਾਣਾ? ਜੇ ਹੁਣ ਤੇ ਚਾਰ ਦਿਨ ਹੀ ਖਾ ਲਾਂਗੇ ਤਾਂ ਭੱਜ ਦੌੜ ਕੇ ਬੱਚੇ ਜਾਂਦੇ, ਕੋਈ ਇੱਕ ਬ੍ਰੈਡ ਫੜ ਲਿਆ, ਕੋਈ ਬਿਸਕੁਟ ਫੜ ਲਿਆ, ਹੋਰ ਇੱਥੇ ਕੋਈ ਸਹੂਲਤ ਹੈਗਾ, ਉਹ ਵੀ ਚਲੋ ਖਾਣਾ ਪੈਂਦਾ, ਖੋਹ ਖਾ ਕੇ ਖਾਣੀ ਪੈਂਦੀ। ਜਦੋਂ ਭੁੱਖ ਲੱਗੀ ਨਾ, ਉਦੋਂ ਕੋਈ ਸ਼ਰਮ ਨਹੀਂ ਹੈਗੀ।
ਪਰ ਇਹ ਤੇ ਹੈਗਾ ਨਾ, ਪੰਜਾਬੀ ਇਕੱਠੇ ਹੋ ਕੇ ਮਦਦ ਕਰਨ ਪਹੁੰਚੇ।
ਹਾਂਜੀ, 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 ਹਾਂਜੀ। ਬਹੁਤ ਚੰਗੇ, ਜਿੰਨਾ ਪਿੰਡਾਂ 'ਚ ਨਹੀਂ ਪਾਣੀ ਆਇਆ, ਉਹਨਾਂ ਨੇ ਬਹੁਤ ਮਦਦ ਕੀਤੀ ਹੈ। ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਕੀਤੀ ਹੈ।
ਕਿਉਂਕਿ ਘਰ ਘਰ ਜਾ ਕੇ ਉਹਨਾਂ
ਹਾਂਜੀ, ਹਾਂਜੀ, ਹਾਂਜੀ।
ਸ਼ਾਰਟ ਕਰ ਲੈ ਯਾਰ ਮਾਰ।
ਮੇਰਾ ਨਾਮ ਨਰਿੰਦਰ ਕੌਰ ਜੀ।
ਭੈਣ ਜੀ, ਅੱਜ ਇੱਥੇ ਪਹੁੰਚੇ ਹੋ, ਕੀ ਕਰਨ ਆਏ ਤੁਸੀਂ ਅੱਜ?
ਅਸੀਂ ਇਹਨਾਂ ਦੀ ਥੋੜ੍ਹੀ ਬਹੁਤੀ ਹੈਲਪ ਕਰਨ ਆਏ, ਜਿੰਨੀ ਕੁ ਸਾਡੇ ਕੋਲ ਹੁੰਦੀ। ਕੱਲ੍ਹ ਪਰਸੋਂ ਅਸੀਂ ਆਏ ਸੀ, ਹਰੂਵਾਲਾ ਤੋਂ ਵਾਪਸ ਹੋ ਗਏ ਵੀ ਚੱਲ ਬੱਚਿਆਂ ਨੂੰ ਕੱਢ ਕੇ ਲਿਆਨੇ ਆਂ। ਤੋ ਬੋਟ ਵਾਲੇ ਕਹਿੰਦੇ ਕਿ ਜਿਨ੍ਹਾਂ ਨੂੰ ਪਾਣੀ, ਜਿਹੜੇ ਅੱਧ ਵਿਚਾਲੇ ਫਸੇ ਨੇ, ਚਾਹੇ ਬੰਬੀਆਂ ਤੇ ਨੇ, ਚਾਹੇ ਦਰਖਤਾਂ ਤੇ ਚੜ੍ਹੇ, ਉਹਨਾਂ ਨੂੰ ਪਹਿਲਾਂ ਹੀ ਕਰ। ਦੂਜੇ ਦਿਨ ਅਸੀਂ ਕਲਾਨੌਰ ਆਏ ਆਂ, ਫਿਰ ਵੀ ਸਾਨੂੰ ਡੱਕ ਦਿੱਤਾ। ਫਿਰ ਪਰਸੋਂ ਕੱਲ੍ਹ ਅਸੀਂ ਆਏ ਆਂ, ਨਾਲ ਬੇਟਾ ਆਇਆ ਸੀ, ਮੈਂ ਆਈ, ਥੋੜ੍ਹਾ ਬਹੁਤਾ ਸਮਾਨ ਲਿਆਂਦਾ, ਰਾਸ਼ਨ। ਨਹੀਂ ਵੇਖੇ ਜਾਂਦੇ ਭੁੱਖੇ, ਕਿ ਆਪ ਖਾ ਲਈ ਦੇ ਤਾਂ ਆਖੀਦਾ ਵੀ ਰਿਸ਼ਤੇਦਾਰ ਆਪਣੇ ਭੁੱਖੇ ਰਹਿਣਗੇ, ਬੱਚੇ ਭੁੱਖੇ ਰਹਿਣਗੇ, ਆਪਣਾ ਖਾਧਾ ਕੁਛ ਨਹੀਂ ਕਹਿੰਦਾ। ਤਾਂ ਅੱਜ ਥੋੜ੍ਹਾ ਬਹੁਤਾ ਇਹਨਾਂ ਵਾਸਤੇ ਸਮਾਨ ਲੈ ਕੇ, ਬੱਚਿਆਂ ਵਾਸਤੇ ਕੱਪੜੇ ਲੈ ਕੇ ਆਏ ਆਂ, ਕੰਬਲ ਕੁੰਬਲ ਲੈ ਕੇ ਆਏ ਆਂ, ਜਿੰਨੀ ਵੀ ਹੈਲਪ ਹੁੰਦੀ ਆ। ਇਹ ਸਰਕਾਰ ਨੂੰ ਆਪ ਹੀ ਚਾਹੀਦਾ ਕਿ ਇਹਨਾਂ ਦੀ ਹੈਲਪ ਕਰ, ਸੀਐਮ ਨੂੰ ਚਾਹੀਦਾ ਕਿ ਆਪ।
ਤੁਹਾਡੇ ਕੀ ਲੱਗਦੇ?
ਇਹ ਮੇਰੀ ਨੂੰਹ ਦੇ ਨਾਨਕੇ ਹੈਗੇ ਜੀ।
ਦੇਖਿਆ ਜਾਏ ਤੇ ਜਿਹੜੇ ਕੱਪੜੇ ਸੀ, ਇਹਨਾਂ ਕਹਿੰਦੇ ਕੱਪੜੇ ਵੀ ਆਪਾਂ ਬਾਹਰ ਸੁੱਟ ਦਿੱਤੇ ਕਿ ਖਰਾਬ ਹੋ ਗਏ ਸਾਰੇ।
ਹਾਂਜੀ। ਖਰਾਬ ਹੋ ਗਏ ਨੇ ਕੱਪੜੇ ਸਾਰੇ, ਇਹਨਾਂ ਨੇ ਸੁੱਟ ਦਿੱਤੇ ਆ। ਤੇ ਪਾਉਣ ਲਾਇਕ ਹੀ ਨਹੀਂ ਹੈਗੇ, ਮਿੱਟੀ ਘੱਟਾ ਹੈਗਾ, ਫਿਰ ਬਿਮਾਰੀ ਦੂਰੀ ਫਸਣੀ। ਇਹ ਤੇ ਸੀਐਮ ਨੂੰ ਆਪ ਚਾਹੀਦਾ ਕਿ ਆਣ ਕੇ ਪਿੰਡਾਂ ਦੇ ਵਿੱਚ ਦੌਰਾ ਕਰਨ, ਵੇਖਣ, ਕਿ ਗਰੀਬਾਂ ਦੀ ਮਦਦ ਕਰਨ।
ਹੁਣ ਤੁਸੀਂ ਕੀ ਕੀ ਲੈ ਕੇ ਆਏ ਹੋ?
ਅਸੀਂ ਇਹਨਾਂ ਵਾਸਤੇ ਕੰਬਲ ਲੈ ਕੇ ਆਏ ਆਂ, ਬੱਚਿਆਂ ਦੇ ਕੱਪੜੇ ਲੈ ਕੇ ਆਏ ਆਂ। ਕੱਲ੍ਹ ਰਾਸ਼ਨ ਲੈ ਕੇ ਆਏ ਸੀ, ਥੋੜ੍ਹਾ ਬਹੁਤਾ ਆਟਾ ਲੈ ਕੇ ਆਏ ਸੀ, ਰਾਸ਼ਨ ਹੋਰ ਲੈ ਕੇ ਆਏ ਸੀਗੇ। ਤੇ ਇਹਨਾਂ ਦੀ ਸੀਐਮ ਨੂੰ ਚਾਹੀਦਾ ਪੂਰੀ ਮਦਦ ਕਰਨੀ ਚਾਹੀਦੀ। ਜਿੰਨਾ ਕੁ ਹੁਣ ਦਿਹਾੜੀਦਾਰ ਬੰਦੇ ਨੇ, ਉਹ ਨਾ ਕੰਮ ਕਰ ਸਕਦੇ ਨੇ, ਦੁਕਾਨਾਂ ਤੇ ਪਾਣੀ ਆ ਗਿਆ, ਬਜ਼ੁਰਗਾਂ ਕੋਲ ਕਿੰਨਾ ਕੁ ਕੰਮ ਹੋਣਾ ਹੈ। ਤੇ ਇਹ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀ ਹੈਲਪ ਕਰਨ, ਵੱਧ ਤੋਂ ਵੱਧ ਹੈਲਪ ਕਰਨ ਇਹਨਾਂ ਨੂੰ।